ਕਿ ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਜਿਹੜੀ ਫਰੈਗਮੈਂਟ ਦੀ ਪਾਲਿਸੀ ਆ, ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ, ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਜਿਹੜੀ ਆ, ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ, ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ PSIEC ਦੀ ਪ੍ਰਾਪਰਟੀ ਸੀਗੀਆਂ, ਉਹਨਾਂ ਦੀ ਫਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ, ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ, ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ। ਅੱਜ ਉਹ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ। ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕ੍ਰਾਈਟੇਰੀਆ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਕਿ ਘੱਟੋ ਘੱਟ 1000 ਸਕੁਅਰ ਯਾਰਡ ਤੋਂ, ਜਿਹੜਾ 1000 ਸਕੁਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡ ਆ, ਸਬ ਡਿਵਾਈਜ਼ਨ ਜਿਹੜੀ ਆ, ਉਹਨੂੰ ਪਲਾਟ ਨੂੰ ਤੁਸੀਂ ਦੋ ਭਾਗਾਂ 'ਚ ਵੰਡਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ, 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ। ਔਰ ਇਹਦੇ ਅੰਦਰ ਤੁਹਾਨੂੰ 40 ਫੀਟ ਦੀ ਜਿਹੜੀ ਆ, 40 ਫੀਟ ਦੀ ਤੁਹਾਡੀ ਜਿਹੜੀ ਆ ਮਿਨੀਮਮ ਉਹਦੀ ਆ ਸਾਈਜ਼ ਰਹਿਣਾ ਚਾਹੀਦਾ। ਐਕਸੈਸ ਰੋਡ, ਯਾਨੀ ਜਿਹਨੂੰ ਆਪਾਂ ਰੋਡ ਕਹਿ ਦਈਏ, ਉਹ 40 ਫੀਟ ਦਾ ਰਹਿਣਾ ਚਾਹੀਦਾ। ਇਹਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ, ਫਰੈਗਮੈਂਟ ਦੀ ਫੀਸ ਅਸੀਂ ਲੈਣੀ ਆ, ਉਹ 5% ਫੀਸ ਚਾਰਜ ਕੀਤੀ ਜਾਊਗੀ। 5% ਫੀਸ ਜਿਹੜੀ ਆ ਉਹ ਚਾਰਜ ਕੀਤੀ ਜਾਊਗੀ। ਇਹ 40 ਤੇ 60 ਦੀ ਰੇਸ਼ੋ ਚ ਹੋਊਗੀ, ਯਾਨੀ ਸਟੇਟ ਗਵਰਨਮੈਂਟ ਕੋਲੇ, ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ, PSIEC ਕੋਲੇ 60% ਪੈਸੇ ਜਾਣਗੇ। ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਬਹੁਤ ਸਾਰੇ ਇੰਡਸਟਰੀ ਨੂੰ ਵੱਡਾ ਫਾਇਦਾ ਹੋਊਗਾ। ਇਹਦੀ ਜਿਹੜੀ ਪ੍ਰੋਸੈਸਿੰਗ ਫੀਸ ਆ, ਉਹ 10,000 ਰੁਪਏ ਰੱਖੀ ਹੈਗੀ, ਜਿਹੜੀ ਕਿ ਨਾਨ ਰਿਫੰਡੇਬਲ ਆ।